ਸਵਾਗਤ ਹੈ ਜੀ HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ ChetanKashyap। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਉੱਤਰੀ ਭਾਰਤ ਨੂੰ ਇਸ ਵਕਤ ਅੱਤ ਦੀ ਗਰਮੀ ਨੇ ਆਪਣੀ ਚਪੇਟ ਦੇ ਵਿੱਚ ਲਿਆ ਹੋਇਆ ਹੈ। ਉੱਥੇ ਹੀ ਜੇਕਰ ਅਸੀਂ ਆਮ ਲੋਕਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਆਮ ਲੋਕ ਜਿੱਥੇ ਦਫ਼ਤਰਾਂ ਦੇ ਵਿੱਚ ਬੈਠ ਕੇ ਏਸੀ ਹੇਠਾਂ, ਠੰਡੀਆਂ ਹਵਾਵਾਂ ਹੇਠਾਂ ਕੰਮ ਕਰਦੇ ਨੇ, ਉੱਥੇ ਹੀ ਖਾਸ ਕਰ ਉਹਨਾਂ ਲੋਕਾਂ ਨੂੰ ਬੇਹੱਦ ਪਰੇਸ਼ਾਨੀਆਂ ਝੱਲਣੀਆਂ ਪੈਂਦੀਆਂ ਨੇ ਜਿਹੜੇ ਸੜਕਾਂ ਤੇ ਕੰਮ ਕਰਕੇ ਆਪਣੀ ਜ਼ਿੰਦਗੀ ਬਸਰ ਕਰਦੇ ਨੇ ਜਾਂ ਆਪਣੀ ਜ਼ਿੰਦਗੀ ਦਾ ਗੁਜ਼ਾਰਾ ਕਰਦੇ ਨੇ। ਭਾਵ ਕਿ ਅੱਜ ਦੇ ਇਸ ਵੀਡੀਓ ਦੇ ਵਿੱਚ ਮੈਂ ਗੱਲਬਾਤ ਕਰਾਂਗਾ ਜਿਹੜੇ ਭਾਰ ਢਾਉਣ ਦਾ ਕੰਮ ਕਰਦੇ ਨੇ ਜਾਂ ਜਿਹੜੇ ਖੁਦ ਆਪਣੇ ਪੈਰੀਂ ਲੱਤਾਂ ਨਾਲ ਰਿਕਸ਼ਾ ਚਲਾ ਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੇ ਨੇ। ਕਿਉਂਕਿ ਕਈ ਵਾਰ ਵੇਖਣ ਨੂੰ ਆਉਂਦਾ ਹੈ ਕਿ ਜਿਵੇਂ ਅੱਤ ਦੀ ਗਰਮੀ ਦੇ ਵਿੱਚ ਕਈ ਵਾਰ ਜਾਮ ਲੱਗਿਆ ਹੁੰਦਾ ਹੈ ਜਾਂ ਰਿਕਸ਼ਾ ਚਾਲਕ ਜਾਂ ਭਾਰ ਢੋਣ ਵਾਲੀਆਂ ਇਹ ਜਿਹੜੇ ਉਹ ਵਾਹਨ ਹੁੰਦੇ ਨੇ, ਤਿੰਨ ਪਹੀਆ ਵਾਹਨ ਹੁੰਦੇ ਨੇ ਜਿਹੜੇ ਹੱਥੀਂ ਆਪ ਖਿੱਚਣੇ ਪੈਂਦੇ ਨੇ, ਤਾਂ ਜਦੋਂ ਸੜਕ ਵਿਚਕਾਰ ਤੁਰੇ ਹੁੰਦੇ ਨੇ ਤਾਂ ਕਈ ਵਾਰ ਗੱਡੀਆਂ ਦੇ ਚਾਲਕਾਂ ਵੱਲੋਂ, ਮਾਲਕਾਂ ਵੱਲੋਂ, ਮੋਟਰਸਾਈਕਲ ਦੇ ਚਾਲਕਾਂ ਵੱਲੋਂ ਉਹਨਾਂ ਨੂੰ ਹੋਰਨ ਤੇ ਹਾਰਨ ਮਾਰ ਕੇ ਜਿਹੜਾ ਉਹਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ, ਕਿਉਂਕਿ ਅੱਜ ਕੱਲ੍ਹ ਦੀ ਦੌੜ ਭੱਜ ਵਾਲੀ ਜ਼ਿੰਦਗੀ ਦੇ ਵਿੱਚ ਸਮੇਂ ਦੀ ਹਰ ਇੱਕ ਵਿਅਕਤੀ ਕੋਲ ਘਾਟ ਹੈ ਤੇ ਹਰ ਇੱਕ ਵਿਅਕਤੀ ਨੂੰ ਇਹੀ ਕਾਹਲ ਹੁੰਦੀ ਹੈ ਕਿ ਉਹ ਪਹਿਲਾਂ ਪਹੁੰਚ ਜਾਵੇ ਤਾਂ ਜੋ ਆਪਣਾ ਕੰਮ ਉਹ ਜਲਦੀ ਤੋਂ ਜਲਦੀ ਨੇਪਰੇ ਇਹ ਚਾੜ੍ਹ ਸਕੇ ਜਾਂ ਜਲਦੀ ਉਸ ਨੂੰ ਨਿਪਟਾ ਲਵੇ। ਪਰੰਤੂ ਇਨੀ ਦਿਨੀ ਇਹ ਜੋ 3 ਮਹੀਨੇ ਨੇ, ਜੂਨ, ਜੁਲਾਈ ਤੇ ਅਗਸਤ ਮਹੀਨਾ ਹੈ, ਤੇ ਕਾਫੀ ਤਾਪਮਾਨ ਹੈ ਜਿਹੜਾ ਇਹ ਇਹਨਾਂ ਦਿਨਾਂ ਦੇ ਵਿੱਚ ਉੱਚਾ ਰਹੇਗਾ। ਜਿਵੇਂ ਕਿ ਕੱਲ੍ਹ ਵੀ ਆਪਾਂ ਦੱਸਿਆ ਸੀ ਕਿ hoshiarpur ਸਮੇਤ hoshiarpur ਦੇ ਹੋਰ ਬਹੁਤ ਸਾਰੇ ਨਜ਼ਦੀਕੀ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਤਾਪਮਾਨ ਹੈ ਉਹ 44 ਤੋਂ 45 ਡਿਗਰੀ ਦੇ ਕਰੀਬ ਹੈ। ਬਠਿੰਡਾ ਜਿਹੜਾ ਸਭ ਤੋਂ ਵੱਧ ਗਰਮ ਗਿਣਿਆ ਗਿਆ, 46 ਡਿਗਰੀ ਤੋਂ ਵੱਧ ਤਾਪਮਾਨ ਹੈ ਜਿਹੜਾ ਉੱਥੇ ਕਾਊਂਟ ਕੀਤਾ ਗਿਆ। ਤਾਂ ਅੱਜ ਦੀ ਵੀਡੀਓ ਉਹਨਾਂ ਲੋਕਾਂ ਲਈ ਹੈ ਜਿਹੜੇ ਹੱਥੀਂ ਕਿਰਤ ਕਰਦੇ ਨੇ, ਜਿਹੜੇ ਮਜ਼ਦੂਰੀ ਦਾ ਕੰਮ ਕਰਦੇ ਨੇ, ਜਿਹੜੇ ਰਿਕਸ਼ਾ ਚਲਾਉਂਦੇ ਨੇ ਜਾਂ ਜਿਹੜੇ ਭਾਰ ਢਾਉਣ ਦਾ ਕੰਮ ਕਰਦੇ ਨੇ। ਜਾਂ ਸਾਨੂੰ ਜਦੋਂ ਵੀ ਕੋਈ ਰਸਤੇ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਵਿਅਕਤੀ, ਕਿਉਂਕਿ ਆਪਾਂ ਆਮ ਤੌਰ ਤੇ ਕਈ ਵਾਰ ਵੇਖਦੇ ਹਾਂ ਕਿ ਜ਼ਿਆਦਾਤਰ ਵਿਅਕਤੀ ਸਾਨੂੰ ਇਸ ਤਰ੍ਹਾਂ ਦੇ ਮਿਲਦੇ ਨੇ ਜਿਹੜੇ ਅੱਧਖੜ ਉਮਰ ਦੇ ਹੁੰਦੇ ਨੇ ਜਾਂ ਫਿਰ 50 ਸਾਲ ਤੋਂ ਵੱਧ ਉਮਰ ਦੇ ਹੁੰਦੇ ਨੇ, ਭਾਵ ਕਿ ਬਜ਼ੁਰਗ ਅਵਸਥਾ ਦੇ ਹੁੰਦੇ ਨੇ। ਤਾਂ ਕਈ ਵਾਰ ਹਾਲਾਤ ਇਸ ਤਰ੍ਹਾਂ ਦੇ ਵੀ ਬਣਦੇ ਨੇ ਕਿ ਹਾਰਨ ਤੇ ਹਾਰਨ ਮਾਰੇ ਜਾਂਦੇ ਨੇ ਗੱਡੀਆਂ ਦੇ ਚਾਲਕਾਂ ਵੱਲੋਂ, ਮੋਟਰਸਾਈਕਲਾਂ ਦੇ ਚਾਲਕਾਂ ਵੱਲੋਂ। ਤਾਂ ਉਹਨਾਂ ਨੂੰ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਕਿ ਸਾਨੂੰ ਪਰਮਾਤਮਾ ਨੇ ਮੋਟਰਸਾਈਕਲ ਦਿੱਤਾ ਹੋਇਆ, ਸਾਨੂੰ ਗੱਡੀ ਦਿੱਤੀ ਹੋਈ ਆ, ਅਸੀਂ ਏਸੀ ਦੇ ਵਿੱਚ ਬੈਠ ਕੇ ਅਸੀਂ ਗੱਡੀ ਡਰਾਈਵ ਕਰ ਰਹੇ ਹਾਂ ਜਾਂ ਕੰਮ ਕਰ ਰਹੇ ਹਾਂ, ਤਾਂ ਉਹਨਾਂ ਲੋਕਾਂ ਦਾ ਵੀ ਸਾਨੂੰ ਜ਼ਰੂਰ ਸੋਚਣਾ ਚਾਹੀਦਾ, ਨਾ ਕਿ ਉਹਨਾਂ ਨੂੰ ਇਸ ਤਰ੍ਹਾਂ ਦੇ ਨਾਲ ਪਰੇਸ਼ਾਨ ਕਰਨਾ ਚਾਹੀਦਾ, ਸਹਿਯੋਗ ਕਰਨਾ ਚਾਹੀਦਾ। ਕਿਉਂਕਿ ਜਦੋਂ ਕੱਲ੍ਹ ਗਰਮੀ ਨੂੰ ਲੈ ਕੇ ਮੇਰੇ ਵੱਲੋਂ ਇੱਕ ਖਬਰ ਹੈ ਨਸ਼ਰ ਕੀਤੀ ਗਈ ਸੀ ਤਾਂ ਉਸ ਵਕਤ ਮੈਨੂੰ ਫੋਨ ਕਾਲਸ ਵੀ ਆਏ ਨੇ ਇੱਕ ਦੋ ਵਿਅਕਤੀਆਂ ਦੇ ਕਿ ਭਾਜੀ ਇਸ ਤੇ ਵੀ ਵੀਡੀਓ ਜਿਹੜੀ ਇੱਕ ਜ਼ਰੂਰ ਇਹ ਮੈਸੇਜ ਸਾਂਝਾ ਕੀਤਾ ਜਾਵੇ, ਅਪੀਲ ਕੀਤੀ ਜਾਵੇ ਆਮ ਲੋਕਾਂ ਨੂੰ, ਕਿਉਂਕਿ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੇ ਦ੍ਰਿਸ਼ ਵੀ ਜਿਹੜੇ ਉਹ ਵੇਖਣ ਨੂੰ ਸਾਹਮਣੇ ਆਉਂਦੇ ਨੇ। ਦੂਜੇ ਪਾਸੇ ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਕਿਹਾ ਜਾਂਦਾ ਹੈ ਜਦੋਂ ਵੀ ਕਿਤੇ ਭੀੜ ਪੈਂਦੀ ਹੈ ਜਾਂ ਵਿਪਤਾ ਆਉਂਦੀ ਹੈ ਤਾਂ ਪੰਜਾਬੀ ਲੰਗਰ ਪਹਿਲਾਂ ਸ਼ੁਰੂ ਕਰ ਦਿੰਦੇ ਨੇ। ਸੋ ਆਪਾਂ ਜੇਕਰ ਇਕੱਲੇ hoshiarpur ਸ਼ਹਿਰ ਦੀ ਗੱਲ ਕਰੀਏ ਤਾਂ ਰੋਜ਼ਾਨਾ ਸਾਨੂੰ 10 ਤੋਂ 15 ਦੇ ਕਰੀਬ ਲੰਗਰ ਜਿਹੜੇ ਉਹ ਛਬੀਲਾਂ ਦੇ ਲੱਗੇ ਹੋਏ ਮਿਲਦੇ ਨੇ। ਸੋ ਪੰਜਾਬੀਆਂ ਦੀ ਨਾ ਤਾਂ ਕੋਈ ਰੀਸ ਹੀ ਕਰ ਸਕਦਾ ਤੇ ਨਾ ਹੀ ਪੰਜਾਬੀਆਂ ਦੀ ਸੇਵਾ ਭਾਵਨਾ ਤੇ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਸ਼ੱਕ ਹੀ ਕੀਤਾ ਜਾ ਸਕਦਾ। ਸੋ ਇਹ ਵੇਲਾ ਹੈ ਉਹਨਾਂ ਲੋਕਾਂ ਦੀ ਮਦਦ ਕਰਨ ਦਾ, ਲੋੜਵੰਦਾਂ ਦਾ, ਜ਼ਰੂਰਤਮੰਦਾਂ ਦਾ, ਨਾ ਕਿ ਆਪਾਂ ਉਹਨਾਂ ਨੂੰ ਤੰਗ ਕਰੀਏ ਹਾਰਨ ਤੇ ਹਾਰਨ ਵਜਾ ਕੇ, ਸਗੋਂ ਉਹਨਾਂ ਦਾ ਸਹਿਯੋਗ ਕਰੀਏ। ਸੋ ਇਸ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤਾਂ ਜੋ ਹੋਰਨਾਂ ਤੱਕ ਵੀ ਇਹ ਮੈਸੇਜ ਹੈ ਜਿਹੜਾ ਉਹ ਪਹੁੰਚ ਸਕੇ। ਸੋ ਬਹੁਤ ਬਹੁਤ ਧੰਨਵਾਦ ਜੀ।